ਤੇ ਅੱਜ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਬਾਹਰ ਜਦੋਂ ਸਰਦਾਰ ਸੁਖਵੀਰ ਸਿੰਘ ਬਾਦਲ ਜਿਹਨਾਂ ਨੂੰ ਕਿ ਕੱਲ ਤੱਕ ਸਾਹਿਬ ਦੇ ਵੱਲੋਂ ਤਨਖਾਹ ਲਗਾਈ ਗਈ ਹੈ ਉਹ ਜਦੋਂ ਆਪਣੀ ਸੇਵਾ ਕਰ ਰਹੇ ਸੀਗੇ ਉਹਨਾਂ ਦੇ ਉੱਤੇ ਇੱਕ ਅਟੈਕ ਹੋਇਆ ਬਹੁਤ ਹੀ ਮੰਦਭਾਗੀ ਗੱਲ ਹੈ ਇੱਕ ਦਰਬਾਰ ਸਾਹਿਬ ਦੇ ਸਥਾਨ ਤੇ ਇਸ ਤਰੀਕੇ ਦੀ ਘਟਨਾ ਹੋਣੀ ਤੇ ਚੰਗੀ ਗੱਲ ਇਹ ਰਹੀ ਹੈ ਕਿ ਸਾਰੇ ਜਣੇ ਠੀਕ ਠਾਕ ਨੇ ਨਾ ਸਿਰਫ ਸੁਖਵੀਰ ਸਿੰਘ ਬਾਦਲ ਉੱਥੇ ਬਹੁਤ ਹੋਰ ਵੀ ਜਿਹੜੇ ਆ ਲੋਕ ਸਗੇ ਜੋ ਕਿ ਦਰਵਾਜਾ ਸਾਹਿਬ ਮੱਥਾ ਟੇਕਣ ਗਏ ਹੋਣਗੇ ਸੋ ਬਹੁਤ ਚੰਗੀ ਕਰ ਰਹੀ ਕਿ ਕੋਈ ਵੀ ਦਰਵਾਜਾ ਸਾਹਿਬ ਜਿਹੜਾ ਫਟੜ ਨਹੀਂ ਹੋਇਆ ਸੋ ਸਰਦਾਰ ਸੁਖੀ ਸਿੰਘ ਬਾਦਲ ਵੀ ਜਿਹੜਾ ਬਚ ਗਏ ਨੇ ਉਹਨਾਂ ਦੇ ਜਿਹੜੇ ਨਾਲ ਖੜੇ ਸਿਕਿਉਰਿਟੀ ਗਾਰਡ ਸਗੇ ਉਹਨਾਂ ਦੀ ਮੁਸਤੈਦੀ ਦੇ ਕਾਰਨ ਪੁਲਿਸ ਵਾਲਿਆਂ ਦਾ ਆਪਣਾ ਦਾਵਾ ਕਿ ਸਾਡੀ ਮੁਸਤੈਦੀ ਹੈ ਸਾਡੀ ਅਲਰਟਨੈਸ ਹੈ ਅਕਾਲੀ ਦਲ ਵਾਲੇ ਬਹੁਤ ਕੁਝ ਕਹਿ ਰਹੇ ਨੇ ਬਾਕੀ ਸਿਆਸੀ ਪਾਰਟੀਆਂ ਬਹੁਤ ਕੁਝ ਕਹਿ ਰਹੀਆਂ ਨੇ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਮੁੱਖ ਮੰਤਰੀ ਨੇ ਪੰਜਾਬ ਦੇ ਉਹਨਾਂ ਨੇ ਵੀ ਆਪਣਾ ਜਿਹੜਾ ਬਿਆਨ ਜਾਰੀ ਕੀਤਾ ਇਸ ਜਿਹੜਾ ਘਟਨਾ ਦੇ ਉੱਤੇ ਸੋ ਸਾਰਾ ਕੁਝ ਸਭ ਸਭ ਵਿਸ਼ਿਆਂ ਤੇ ਆਪਾਂ ਗੱਲ ਕਰਾਂਗੇ ਆਪਾਂ ਸ਼ੁਰੂ ਤੋਂ ਸ਼ੁਰੂ ਕਰੀਏ ਤਾਂ ਜਿਵੇਂ ਆਪਾਂ ਲਗਾਤਾਰ ਇਸ ਵਿਸ਼ੇ ਤੇ ਗੱਲ ਕਰ ਰਹੇ ਹਾਂ ਆਪਣੀਆਂ ਪਿਛਲੀਆਂ ਵੀਡੀਓਜ਼ ਦੇ ਵਿੱਚ ਤੁਸੀਂ ਜਾਣਦੇ ਹੋ ਹਰ ਰੋਜ਼ ਆਪਾਂ ਜੁੜੀ ਦਾ ਪੰਜਾਬ ਦੇ ਨਾਲ ਪੰਥ ਦੇ ਨਾਲ ਸੰਬੰਧਿਤ ਜਾਂ ਜਿੰਨੇ ਵੀ ਪੋਲਿਟੀਕਲ ਮਸਲੇ ਹੁੰਦੇ ਨੇ ਦੁਨੀਆ ਦੇ ਵਿੱਚ ਉਹਦੇ ਉੱਤੇ ਆਪਾਂ ਗੱਲਬਾਤ ਕਰੀਦੀ ਆ ਸੋ ਕੱਲ੍ਹ ਤੱਕ ਸਾਹਿਬ ਦੇ ਵੱਲੋਂ ਜਿਵੇਂ ਆਪਾਂ ਜਾਣਦੇ ਆ ਕਿ ਤਨਖਾਹ ਲਗਾਈ ਗਈ ਆ ਸਰਦਾਰ ਸੁਖੀ ਸਿੰਘ ਬਾਦਲ ਨੂੰ ਤੇ ਬਾਕੀ ਅਕਾਲੀ ਆਗੂਆਂ ਨੂੰ ਓਬਵੀਅਸਲੀ ਬਾਕੀ ਕਾਲੀ ਆਗੂਆਂ ਦੇ ਸਮੇਤ ਇਹਨਾਂ ਨੂੰ ਵੀ ਤਨਖਾਹ ਇਹੀ ਲੱਗੀ ਸੀ ਕਿ ਇਹਨਾਂ ਨੇ ਜਿਹੜੇ ਆ ਟੁਇਲਟ ਬਾਥਰੂਮ ਜਿਹੜੇ ਆ ਉਹ ਸਾਫ ਕਰਨੇ ਆ ਤੇ ਉਸ ਤੋਂ ਬਾਅਦ ਜਿਹੜਾ ਇਸ਼ਨਾਨ ਕਰਨਾ ਲੰਗਰ ਦੇ ਵਿੱਚ ਸੇਵਾ ਕਰਨੀ ਆ ਜਿਹੜਾ ਪਾਠ ਕਰਨਾ ਪਰ ਬਿਕੋਜ਼ ਇਹਨਾਂ ਦੀ ਲੱਤ ਤੇ ਫ੍ਰੈਕਚਰ ਆ ਸੁਖੀ ਸਿੰਘ ਬਾਦਲ ਦੀ ਤੇ ਨਾਲ ਦੀ ਨਾਲ ਜਿਹੜੇ ਸੁਖਦੇਵ ਸਿੰਘ ਢੀਂਡਸਾ ਨੇ ਉਹ ਕਿਉਂਕਿ ਉਮਰਦਰਾਜ ਨੇ ਇਸ ਕਰਕੇ ਇਹਨਾਂ ਨੂੰ ਕਿਹਾ ਗਿਆ ਸੀ ਕਿ ਇਹ ਜਿਹੜਾ ਚੋਬਦਾਰ ਹੁੰਦੇ ਆ ਵੀ ਵਰਛਾ ਫੜ ਕੇ ਬਾਹਰ ਜਿਹੜਾ ਗੇਟ ਤੇ ਉਹੋ ਸੇਵਾਦਾਰ ਵਾਲੀ ਜਿਹੜੀ ਆ ਆਪਣੀ ਡਿਊਟੀ ਕਰਨਗੇ ਸੋ ਬੀਤੇ ਰੋਜ਼ ਵੀ ਇਹ ਵੀਡੀਓਜ਼ ਫੋਟੋਜ਼ ਆਪਾਂ ਦੇਖਦੇ ਰਹੇ ਆ ਮੈਂ ਵੀ ਕੱਲ ਆਪਣੀਆਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਆਪਣੀ ਵੀਡੀਓ ਦੇ ਵਿੱਚ ਤੇ ਉਸ ਤੋਂ ਬਾਅਦ ਅੱਜ ਫਿਰ ਜਿਹੜਾ ਇਹ ਆਪਣੀ ਸੇਵਾ ਨਿਭਾਉਣ ਦਰਬਾਰ ਸਾਹਿਬ ਦੇ ਬਾਹਰ ਜਿਹੜਾ ਉੱਥੇ ਪਹੁੰਚੇ ਤੇ ਉਥੇ ਜੇ ਜਦੋਂ ਸੇਵਾ ਨਿਭਾ ਰਹੇ ਸੀਗੇ ਉਥੇ ਨਰਨ ਸਿੰਘ ਚੋੜਾ ਜਿਹੜੇ ਨੇ ਇਹ ਆਉਂਦੇ ਨੇ ਇਹ ਆ ਕੇ ਜਿਹੜਾ ਆਪਣਾ ਰਵੋਲਵਰ ਕੱਢਦੇ ਨੇ ਜੋ ਕਿ ਤੁਸੀਂ ਵੀਡੀਓ ਦੇ ਵਿੱਚ ਵੇਖ ਹੀ ਰਹੇ ਆ ਸੋ ਉਸ ਜਿਹੜਾ ਜਦੋਂ ਇਹ ਰਵੋਲਵਰ ਕੱਢਦੇ ਨੇ ਤੇ ਉਦੋਂ ਆ ਕੇ ਇਹਨਾਂ ਨੂੰ ਜਿਹੜੇ ਆਪਣੇ ਹੈਗੇ ਨੇ ਜਸਵੀਰ ਸਿੰਘ ਹੁਣੀ ਉਹ ਆ ਕੇ ਇਹਨਾਂ ਨੂੰ ਫੜਦੇ ਨੇ ਦੀ ਜਿਹੜਾ ਇਹ ਮੰਦਭਾਗੀ ਘਟਨਾ ਹੋਣ ਤੋਂ ਵੱਜ ਜਾਂਦੀ ਹੈ ਜਿਹੜੀ ਗੋਲੀ ਆ ਉਹ ਲੱਗੀ ਆ ਉਥੇ ਕੰਧ ਦੇ ਉੱਤੇ ਐਂਡ ਜਿਵੇਂ ਮੈਂ ਕਿਹਾ ਕਿ ਬਹੁਤ ਸਾਰੇ ਲੋਕ ਸਕੇ ਆਲੇ ਦੁਆਲੇ ਜਿਹੜੇ ਸ਼ਰਧਾਲੂ ਵੀ ਸੀ ਜਿਹੜੇ ਉਥੇ ਲੋਕ ਸਕੇ ਬਾਕੀ ਇਹਨਾਂ ਦੇ ਨਾਲ ਸਿਕਿਉਰਟੀ ਵਾਲੇ ਵੀ ਸੀ ਸੋ ਉਹਨਾਂ ਦੇ ਚਲਦੇ ਆ ਜਿਹੜਾ ਚੰਗੀ ਗੱਲ ਇਹ ਦੇ ਕਿ ਕਿਸੇ ਦੇ ਵੀ ਕੋਈ ਵੀ ਜਿਹੜੀ ਆ ਸੱਟ ਝੂਟ ਨਹੀਂ ਲੱਗੀ ਤੇ ਇਹਨਾਂ ਨੂੰ ਬਾਅਦ ਵਿੱਚ ਜਿਹੜਾ ਨਰਿੰਦਰ ਸਿੰਘ ਚੋੜਾ ਆ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਪੁਲਿਸ ਦੀ ਇਹ ਗ੍ਰਫਤਾਰੀ ਦੇ ਵਿੱਚ ਨੇ ਸੋ ਇਹ ਬੜੇ ਸਵੇਰੇ ਜਦੋਂ ਇੱਕ ਜਿਹੜਾ ਇਹ ਉਥੇ ਗਏ ਨੇ ਤੇ ਉਦੋਂ ਇਹਨਾਂ ਨੂੰ ਇਹ ਇਹ ਜਿਹੜੀ ਘਟਨਾ ਉਥੇ ਵਾਪਰੀ ਆ ਆਪਸ ਤੋਂ ਉਦੋਂ ਬਾਅਦ ਇਹਨਾਂ ਨੇ ਆਪਣੀ ਸਜਾ ਤਨਖਾਹ ਪੂਰੀ ਕੀਤੀ ਸੇਵਾ ਪੂਰੀ ਕੀਤੀ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਤੇ ਫਿਰ ਜਿਹੜਾ ਹੁਣ ਲਗਾਤਾਰ ਬਿਆਨਬਾਜ਼ੀਆਂ ਜਿਹੜੀਆਂ ਇਹਨੂੰ ਲੈ ਕੇ ਹੋ ਰਹੀਆਂ ਨੇ ਸੋ ਇਹ ਮੇਨ ਜਿਹੜਾ ਇਹ ਗੱਲ ਹੋਈ ਆ ਕਿ ਸੇਵਾ ਕਰ ਰਹੇ ਜਿਹੜਾ ਆਪਣੀ ਜਿਹੜੀ ਇਹਨਾਂ ਨੂੰ ਤਨਖਾਹ ਲੱਗੀ ਆ ਸੁਖਵੀਰ ਸਿੰਘ ਬਾਦਲ ਉਹਨੂੰ ਨਿਵਾ ਰਹੇ ਜਿਹੜਾ ਸੁਖਵੀਰ ਸਿੰਘ ਬਾਦਲ ਦੇ ਉੱਤੇ ਅਟੈਕ ਹੋਇਆ ਜੇ ਮੈਂ ਕਿਹਾ ਕਿ ਸਰਬਦੇਵ ਸਿੰਘ ਢੀਂਡਾ ਸਾਹਿਬ ਵੀ ਉੱਥੇ ਨਾਲ ਹੀ ਮੌਜੂਦ ਸਗੇ ਬਾਕੀ ਸਾਰੇ ਅਕਾਲੀ ਆਗੂ ਵੀ ਉੱਥੇ ਹੀ ਜਿਹੜਾ ਅੰਦਰ ਸੇਵਾ ਕਰ ਰਹੇ ਸਗੇ ਸੋ ਸਾਰਿਆਂ ਨੇ ਆਪੋ ਆਪਣੇ ਬਿਆਨ ਦਿੱਤੇ ਨੇ ਸੋ ਜੇਕਰ ਮੈਂ ਆਮਾ ਕੇ ਪੁਲਿਸ ਦਾ ਇਹਦੇ ਤੇ ਕੀ ਕਹਿਣਾ ਹੁਣ ਪੁਲਿਸ ਵਾਲਿਆਂ ਨੇ ਜਿਹੜਾ ਉੱਥੇ ਪੁਲਿਸ ਆਫੀਸਰ ਸਗੇ ਉਹਨਾਂ ਨੇ ਬਾਅਦ ਚੋਂ ਨਹੀਂ ਪ੍ਰੈਸ ਦੇ ਨਾਲ ਗੱਲਬਾਤ ਕੀਤੀ ਆ ਉਹਨਾਂ ਨੇ ਦੱਸਿਆ ਜੀ ਕਿ ਇੱਕ AIG 2 SP 2 DSP ਤਕਰੀਬਨ 1200 ਮੁਲਾਜ਼ਮ ਨੇ ਦਰਬਾਰ ਸਾਹਿਬ ਕੰਪਲੈਕਸ ਦੇ ਅੰਦਰ ਸਾਦੀ ਵਰਦੀ ਚ ਨੇ ਤੇ ਪੁਲਿਸ ਦੀ ਅਲਰਟਨੈਸ ਤੇ ਮੁਸਤੈਦੀ ਦੇ ਨਾਲ ਹੀ ਜਿਹੜਾ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਇਹ ਉਹ ਅਸੀਂ ਰੋਕਣ ਦੇ ਵਿੱਚ ਕਾਮਯਾਬ ਰਹੇ ਹਾਂ ਪੁਲਿਸ ਨੇ ਕਿਹਾ ਕਿ ਸਾਡੇ ਮੁਲਾਜ਼ਮ ਜਿਹੜੇ ਰਿਸ਼ਪਾਲ ਸਿੰਘ ਆ ਉਹਨਾਂ ਨੇ ਪਹਿਲਾਂ ਇਹਨਾਂ ਨੂੰ ਨੋਟਿਸ ਕੀਤਾ ਸੀਗਾ ਫਿਰ ਇਹਨਾਂ ਨੂੰ ਫੋਲੋ ਕੀਤਾ ਤੇ ਉਸ ਤੋਂ ਬਾਅਦ ਜਸਵੀਰ ਤੇ ਪ੍ਰਮੇਂਦਰ ਸਿੰਘ ਸੇਕੇ ਉੱਥੇ ਜਦੋਂ ਉਹਨਾਂ ਨੇ ਬੇਪਰ ਗੱਡਿਆ ਉਹਦੀ ਬਾਹ ਫੜ ਲਈ ਤੇ ਇਸ ਕਰਕੇ ਵੀ ਅਸੀਂ ਹਮਲਾ ਰੋਕ ਲਿਆ ਹੁਣ ਪੁਲਿਸ ਦਾ ਇਹ ਕਹਿਣਾ ਕਿ ਕਿਉਂਕਿ ਧਾਰਮਿਕ ਸਥਾਨ ਆ ਐਂਡ ਰਾਈਟਲੀ ਸੋ ਉਹਨਾਂ ਦਾ ਇਹ ਕਹਿਣਾ ਕਿ ਅਸੀਂ ਕਿਸੇ ਦੀ ਤਲਾਸ਼ੀ ਨਹੀਂ ਲੈ ਸਕਦੇ ਨਾ ਵੀ ਇਸ ਕਰਕੇ ਬਹੁਤ ਨਜ਼ਦੀਕ ਤੱਕ ਪਹੁੰਚ ਗਿਆ ਇਹ ਇਹਦੇ ਆਪਣਾ ਇਹਦੇ ਕੋਲ ਵੈਪਨ ਸੀਗਾ ਵੈਪਨ ਦੱਸਿਆ ਜਾ ਰਿਹਾ ਜੀ ਇੱਥੇ 9mm ਪਿਸਟਲ ਇਹਦੇ ਕੋਲ ਸੀਗੀ ਵੀ ਅ ਅਸੀਂ ਕਿਉਂਕਿ ਤਲਾਸ਼ੀ ਨਹੀਂ ਲੈ ਸਕਦੇ ਦੈਟਸ ਵਾਈ ਹੈ ਇੰਨਾ ਨਜ਼ਦੀਕ ਜਿਹੜਾ ਸੁਖਵੀਰ ਸਿੰਘ ਬਾਦਲ ਦੇ ਪਹੁੰਚ ਗਿਆ ਅਦਰਵਾਈਜ਼ ਤਾਂ ਆਬਵੀਸਲੀ ਆਪਾਂ ਜਾਣਦੇ ਆ ਕਿ ਇਹਨਾਂ ਨੂੰ Z+ ਸਿਕਿਉਰਟੀਆਂ ਵਗੈਰਾ ਸਾਰਿਆਂ ਕੋਲ ਹੈਗੀਆਂ ਨੇ ਤੇ ਲਾਗੇ ਛਾਗੇ ਨਹੀਂ ਕਿਸੇ ਨੂੰ ਵੀ ਜਾਣ ਦਿੰਦੇ ਐਂਡ ਇਹਨਾਂ ਚੀਜ਼ਾਂ ਦੇ ਕਰਕੇ ਹੀ ਪੁਲਿਸ ਵਾਲੇ ਜਿਹੜੇ ਇੰਨੀ ਸਿਕਿਉਰਟੀ ਰੱਖਦੇ ਨੇ ਤੇ ਇਹ ਵੀ ਗੱਲ ਪੁਲਿਸ ਵਾਲਿਆਂ ਦੀ ਸਹੀ ਹੈ ਕਿ ਅਸੀਂ ਜਿਹੜਾ ਅੰਦਰ ਪੁਲਿਸ ਵਾਲੇ ਨਹੀਂ ਜਾ ਸਕਦੇ ਫਿਰ ਇਹ ਵੀ ਉਹਨਾਂ ਦੀ ਸਹੀ ਹੈ ਕਿ ਅਸੀਂ ਕਿਸੇ ਦੀ ਤਲਾਸ਼ੀ ਨਹੀਂ ਲੈ ਸਕਦੇ ਐਂਡ ਇਦਾਂ ਦੇ ਧਾਰਮਿਕ ਸਥਲ ਤੇ ਹਰੇਕ ਇਹ ਤਾਂ ਸਾਰੇ ਹੁਣ ਮੈਂ ਤੁਹਾਡੇ ਨਾਲ ਬਿਆਨ ਪੜ੍ਹ ਦਿੰਨਾ ਸਿੰਘ ਸਾਹਿਬ ਹਨਾ ਦੇ ਵੀ ਆਏ ਨੇ ਕਿ ਸਾਰਿਆਂ ਨੇ ਇਸ ਗੱਲ ਦੀ ਬਹੁਤ ਜ਼ਿਆਦਾ ਨਿੰਦਾ ਕੀਤੀ ਹੈ ਕਿ ਵੀ ਧਾਰਮਿਕ ਸਥਲ ਦੇ ਉੱਤੇ ਇਦਾਂ ਤੁਸੀਂ ਕਿਸੇ ਤੇ ਅਟੈਕ ਕਰਨਾ ਜਿੱਡਾ ਵੀ ਮਰਜੀ ਤੁਹਾਡਾ ਦੁਸ਼ਮਣ ਹੋਵੇ ਤੁਸੀਂ ਕਦੇ ਵੀ ਇਦਾਂ ਨਹੀਂ ਕਰਦੇ ਤੇ ਇਹ ਬਹੁਤ ਇਹ ਇਹ ਮੈਂ ਹੁਣੇ ਹੀ ਨਾ ਸਰਦਾਰ ਜਗਤਾਰ ਸਿੰਘ ਨੇ ਸੀਨੀਅਰ ਜਰਨਲਿਸਟ ਨੂੰ ਪੰਥਕ ਪੋਲਿਟਿਕਸ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੇ ਨੇ ਕਿਤਾਬਾਂ ਵੀ ਲਿਖੀਆਂ ਨੇ ਉਹਨਾਂ ਨੇ ਸਾਰਾ ਜਿਹੜਾ 1984 ਦਾ ਵਰਤਾਰਾ ਉਹਦੇ ਉੱਤੇ ਸੋ ਉਹਨਾਂ ਦੀ ਮੈਂ ਹੁਣੇ ਦੇਖਿਆ ਉਹਨਾਂ ਨੇ ਇਸ ਗੱਲ ਜਿਹੜੀ ਐ ਸਾਂਝੀ ਕੀਤੀ ਆ ਕਿ ਡੀਆਈਜੀ ਅਵਤਾਰ ਸਿੰਘ ਅਟਵਾਲ ਉਹਨਾਂ ਦੇ ਉੱਤੇ ਵੀ ਇਸੇ ਤਰੀਕੇ ਨਾਲ ਜਿਹੜਾ ਅਟੈਕ ਹੋਇਆ ਸੀਗਾ ਉਹਨਾਂ ਨੂੰ ਜਦੋਂ ਮਾਰਿਆ ਗਿਆ ਸੀਗਾ ਤੇ ਉਸ ਹਮਲੇ ਦੀ ਉਸ ਅਟੈਕ ਦੀ ਸਾਰਿਆਂ ਨੇ ਨਿੰਦਾ ਕੀਤੀ ਸੀਗੀ ਇਨਕਲੂਡਿੰਗ ਸੰਤ ਜਨੈਲ ਸਿੰਘ ਗਾਲਜ਼ਾ ਭਿੰਡਰਾਲੇ ਵੀ ਜਦੋਂ ਉਹ ਕਿਉਂਕਿ ਵੀ ਉਹ ਵੀ ਦਰਬਾਰ ਸਾਹਿਬ ਦੇ ਵੀ ਇਸ ਵੀਕੇ ਨਾਲ ਬਾਹਰ ਇਦਾਂ ਦੀ ਕੋਈ ਵੀ ਘਟਨਾ ਜਾਂ ਕਿਸੇ ਦੇ ਕਿਸੇ ਨੂੰ ਵੀ ਹਮਲਾ ਨਹੀਂ ਕਰਨਾ ਚਾਹੀਦਾ ਤੇ ਇਹਦੇ ਨਾਲ ਨਾਲ ਹੁਣ ਇਹ ਵੀ ਗੱਲ ਆ ਰਹੀ ਹੈ ਕਿ ਜੀ ਵੀ ਪਹਿਲਾਂ ਦਾ ਪਤਾ ਸੀਗਾ ਇਸ ਗੱਲ ਨੂੰ ਲੈ ਕੇ ਵੀ ਪੁਲਿਸ ਦੇ ਕੋਲ ਇਨਪੁਟ ਸੀਗੀ ਇਹ ਇਹ ਗੱਲ ਜਿਹੜੇ ਜਸਵੀਰ ਸਿੰਘ ਹੁਣੀ ਆ ਨਾ ਉਹਨਾਂ ਨੇ ਵੀ ਇਹ ਗੱਲ ਕਹੀ ਆ ਕਿ ਸਾਨੂੰ ਪਹਿਲਾਂ ਹੀ ਬਰੀਫਿੰਗ ਕੀਤੀ ਗਈ ਸੀ ਕਿ ਖਿਆਲ ਰੱਖਿਓ ਬੰਟੀ ਰਮਾਣਾ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਨੇ ਉਹਨਾਂ ਨੇ ਕਿਹਾ ਕਿ ਇਤਨਾ ਸਾਰੀਆਂ ਏਜੰਸੀਸ ਤੇ ਉਹਨਾਂ ਨੇ ਸਵਾਲ ਖੜੇ ਕੀਤੇ ਨੇ ਉਹਨਾਂ ਨੇ ਕਿਹਾ ਬੰਟੀ ਰਮਾਣਾ ਕਾਲੀ ਦਲ ਦੇ ਵੱਡੇ ਆਗੂ ਨੇ ਸਰਬੀ ਸਿੰਘ ਬਾਦਲ ਦੇ ਨਜ਼ਦੀਕੀ ਮੰਨੇ ਜਾਂਦੇ ਰਹੇ ਉਹਨਾਂ ਨੇ ਕਿਹਾ ਕਿ ਸਾਨੂੰ ਕੱਲ ਦੇ ਅਫਸਰ ਦੱਸ ਰਹੇ ਸੀ ਸਾਡੇ ਜਿਹੜੇ ਸ਼ੁਭਚਿੰਤ ਅਫਸਰ ਆ ਉਹ ਸਾਨੂੰ ਕੱਲ ਦੇ ਇਸ ਗੱਲ ਦੀ ਜਾਣਕਾਰੀਆਂ ਦੇ ਰਹੇ ਸੀਗੇ ਕਿ ਤੁਸੀਂ ਖਿਆਲ ਰੱਖਿਓ ਵੀ ਕੋਈ ਇਸ ਵੀਕੇ ਦੀ ਗੱਲ ਹੋ ਸਕਦੀ ਆ ਸੋ ਦੈਟ ਮੀਨਸ ਏਜੰਸੀਆਂ ਦੇ ਕੋਲ ਇਨਪੁਟ ਜਿਹੜਾ ਉਹ ਸੇਗਾ ਇਹ ਮੋਸਟਲੀ ਹਜੇ ਤੱਕ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਇਹ ਵੀ ਕਿਹਾ ਜਾ ਰਿਹਾ ਹੈ ਕਿ ਕੱਲ ਵੀ ਉੱਥੇ ਨਰੈਣ ਸਿੰਘ ਚੌੜਾ ਜਿਹੜਾ ਗਏ ਨੇ ਇਹਨੂੰ ਲੈ ਕੇ ਦਲਜੀਤ ਚੀਮਾ ਖਾਸੇ ਖਫਾ ਹੋਏ ਨੇ ਉਹਨਾਂ ਨੇ ਕਿਹਾ ਕਿ ਜੇਕਰ ਵੀ ਕੱਲ ਇਹ ਗਏ ਸੀ ਤਾਂ ਫਿਰ ਤੁਸੀਂ ਵੇਟ ਕੇ ਇਸ ਚੀਜ਼ ਦੀ ਕਰਦੇ ਕਰਦੇ ਸੀਗੇ ਤੇ ਜੇ ਕੱਲ ਵੀ ਇਹ ਏਸੇ ਫਰਾਗ 'ਚ ਸੀਗਾ ਉਦੋਂ ਚਲੋ ਹਜੇ ਬੜੀ ਤਾਜ਼ਾ ਤਾਜ਼ਾ ਇਹ ਗੱਲ ਹੋਈ ਸੀ ਕਿ ਬਹੁਤ ਸਾਰੀਆਂ ਗੱਲਾਂ ਆ ਰਹੀਆਂ ਸਨ ਗਿਆ ਤੇ ਉਹਨਾਂ ਨੇ ਦਲਜੀਤ ਚੀਮਾ ਨੇ ਕਿਹਾ ਵੀ ਜੇਕਰ ਇਦਾਂ ਦੀ ਗੱਲ ਸੀ ਤਾਂ ਇਹਨੂੰ ਕੱਲ ਹੀ ਕਿਉਂ ਨਹੀਂ ਫੜਿਆ ਗਿਆ ਫਿਰ ਕਾਫੀ ਸਖਤ ਵੀ ਹੋਏ ਤੇ ਦਲਜੀਤ ਚੀਮਾ ਉਹਨਾਂ ਨੇ ਕਾਲੀ ਦਲ ਵੱਲੋਂ ਇਹ ਮੰਗ ਕੀਤੀ ਆ ਕਿਉਂਕਿ ਆਬੀਸਲੀ ਬਲਾਰੇ ਨੇ ਕਾਲੀ ਦਲ ਦੇ ਤੇ ਉਹਨਾਂ ਨੇ ਉਹਨਾਂ ਦਾ ਇਹ ਕਹਿਣਾ ਕਿ ਸਾਨੂੰ ਕਿ ਜਿਹੜਾ ਏਜੰਸੀਆਂ ਤੇ ਤਾਂ ਕਿਉਂ ਕੇਂਦਰ ਜਾਂ ਆਪਣੇ ਪੰਜਾਬ ਦੇ ਉੱਤੇ ਤਾਂ ਆਬੀਸਲੀ ਸਰਕਾਰ ਦੇ ਉਹਨਾਂ ਨੂੰ ਨਹੀਂ ਯਕੀਨ ਤੇ ਉਹਨਾਂ ਨੇ ਕਿਹਾ ਕਿ ਜੁਡੀਸ਼ੀਅਲ ਜਾਂਚ ਇਸ ਘਟਨਾ ਦੀ ਹੋਣੀ ਚਾਹੀਦੀ ਆ ਕਿਉਂਕਿ ਅਸੀਂ ਲਗਾਤਾਰ ਇਹ ਗੱਲ ਕਹਿ ਰਹੇ ਹਾਂ ਕਿ ਸਾਡੀ ਲੀਡਰਸ਼ਿਪ ਨੂੰ ਖਤਮ ਕਰਨ ਦੇ ਲਈ ਸਾਜਸ਼ੰਗ ਘੜੀਆਂ ਜਾ ਰਹੀਆਂ ਨੇ ਸੋ ਇਸ ਕਰਕੇ ਇਹਦੀ ਜੁਡੀਸ਼ੀਅਲ ਜਾਂਚ ਦੀ ਅਸੀਂ ਮੰਗ ਕਰਦੇ ਹਾਂ ਫਿਰ ਉਹਨਾਂ ਨੇ ਇਹਦੇ ਨਾਲ ਜਿਹੜਾ ਸੁੱਖੀ ਰੰਧਾਵੇ ਨੂੰ ਜੋੜਿਆ ਸੁਖਜਿੰਦਰ ਸਿੰਘ ਰੰਧਾਵਾ ਇਹ ਜਿਹੜਾ ਕਿਉਂਕਿ ਜਿਹੜੇ ਨਰੈਣ ਸਿੰਘ ਚੌੜਾ ਨੇ ਇਹਨਾਂ ਦਾ ਸਬੰਧ ਹੈਗਾ ਡੇਰਾ ਬਾਬਾ ਨਾਨਕ ਦੇ ਨਾਲ ਤੇ ਇਹਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਜੀ ਇਹ ਸਰਬਜੀਤ ਸਿੰਘ ਝਿੰਜਰ ਇਹਨਾਂ ਦੀ ਵੀ ਮੈਂ ਹੁਣੇ ਹੀ ਜਿਹੜੀ ਆ ਗੱਲ ਸੁਣੀ ਆ ਕਿ ਟੀਵੀ ਚੈਨਲ ਦੇ ਉੱਤੇ ਅਕਾਲੀ ਦਲ ਦੇ ਨਾਲ ਸੰਬੰਧਤ ਨੇ ਜਿਹੜੇ ਇਹਨਾਂ ਨੇ ਵੀ ਚਿੰਦਰ ਸਾਹਿਬ ਨੇ ਵੀ ਇਹਨਾਂ ਨੇ ਇਹ ਗੱਲ ਕਹੀ ਆ ਕਿ ਅੱਧਾ ਘੰਟਾ ਪਹਿਲਾਂ ਸਾਡੇ ਤੱਕ ਇਹ ਇਨਪੁੱਟ ਪਹੁੰਚ ਚੁੱਕੀ ਸੀ ਤੇ ਇਸ ਕਰਕੇ ਵੀ ਸਾਨੂੰ ਅੱਧਾ ਘੰਟਾ ਪਹਿਲਾਂ ਇਦਾਂ ਦੀ ਇਨਪੁੱਟ ਇੱਕ ਮਿਲ ਗਈ ਸੀ ਤੇ ਫਿਰ ਇਹਨਾਂ ਨੇ ਕਿਹਾ ਕਿ ਜਿਹੜਾ ਇਹ ਜਿਹੜੇ ਸੁਖਜਿੰਦਰ ਰੰਧਾਵਾ ਨੇ ਡੇਰਾ ਬਾਬਾ ਨਾਨਕ ਤੋਂ ਜਿਹੜੇ ਕਿ ਹੁਣ ਗਦਾਸਪੁਰ ਤੋਂ ਐਮਪੀ ਨੇ ਹੁਣੇ ਜਿਹੜੀ ਜਿੰਨੀ ਚੋਣ ਹੋ ਕੇ ਛੱਡੀ ਉਹਨਾਂ ਦੀ ਵਾਈਫ ਜਿਹੜੇ ਉੱਥੇ ਖੜੇ ਸੀਗੇ ਉਹ ਨਹੀਂ ਜਿੱਤ ਸਕੇ ਸੋ ਵੈਸੇ ਲੰਬਾ ਸਮਾਂ ਉਸ ਇਲਾਕੇ ਦੇ ਵਿੱਚ ਕਾਫੀ ਵੱਡਾ ਨਾਮ ਨੇ ਸੁਖਜਿੰਦਰ ਰੰਧਾਵਾ ਤੇ ਕਾਂਗਰਸ ਦੇ ਵੱਡੇ ਆਗੂ ਨੇ ਤੇ ਇਹਨਾਂ ਦੇ ਨਾਲ ਜੋੜ ਰਹੇ ਨੇ ਅਕਾਲੀ ਦਲ ਵਾਲੇ ਉਹਨਾਂ ਦਾ ਕਹਿਣਾ ਕਿ ਇਹ ਜਿਹੜਾ ਨਰੈਣ ਸਿੰਘ ਚੋੜਾ ਇਹ ਨਰਿੰਦਰ ਸਿੰਘ ਦਾ ਭਰਾ ਆ ਸਕਾ ਭਰਾ ਆ ਤੇ ਨਰਿੰਦਰ ਸਿੰਘ ਜਿਹੜਾ ਉਹ ਸੁਖਜਿੰਦਰ ਰੰਧਾਵਾ ਦੇ ਨਾਲ ਸੰਬੰਧਿਤ ਆ ਤੇ ਉਹਦਾ ਉਥੇ ਦਾ ਬਲਾਕ ਸਮਤੀ ਦਾ ਚੇਅਰਮੈਨ ਵੀ ਆ ਸੋ ਉਹ ਸਾਰਾ ਜਿਹੜਾ ਉਸ ਚੀਜ਼ ਨੂੰ ਜੋ ਰਹੇ ਨੇ ਇਹ ਜਿਹੜਾ ਅਕਾਲੀ ਦਲ ਵਾਲੇ ਮੋਸਟਲੀ ਸੋ ਇੱਕ ਤਾਂ ਇਹਦੇ ਵਿੱਚ ਦੋ ਤਿੰਨ ਹਜੇ ਤੱਕ ਜਿਹੜੀਆਂ ਗੱਲਾਂ ਸਾਹਮਣੇ ਆਈਆਂ ਬਾਕੀ ਮੈਂ ਬਿਆਨਬਾਜ਼ੀ ਸਾਰੇ ਜਿੰਨੇ ਵੀ ਆਗੂਆਂ ਦੀ ਆ ਕਲਤਖ ਸਾਹਿਬ ਦੇ ਜਥੇਦਾਰ ਦੀ ਮੈਂ ਤੁਹਾਡੇ ਨਾਲ ਸਾਂਝੀ ਕਰ ਦਿੰਨਾ ਭਗਵੰਤ ਸਿੰਘ ਮਾਨ ਦਾ ਵੀ ਬਿਆਨ ਇਹਦੇ ਉੱਤੇ ਆਇਆ ਸੋ ਇਹਦੇ ਵਿੱਚ ਇਸ ਸਮੇਂ ਤੱਕ ਜਿਹੜੀ ਮੇਨ ਗੱਲ ਇਹ ਆ ਕਿ ਵੀ ਇੱਕ ਤਾਂ ਹਜੇ ਤੱਕ ਜਿੰਨੀਆਂ ਕੁ ਵੀ ਗੱਲਾਂ ਸਾਹਮਣੇ ਆਈਆਂ ਬਾਕੀ ਪੁਲਿਸ ਨੇ ਆਪਣੀ ਇਨਵੈਸਟੀਗੇਸ਼ਨ ਉਹਨਾਂ ਦਾ ਕਹਿਣਾ ਕਿ ਵੀ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਐਫ ਆਈ ਆਰ ਹੋ ਗਈ ਆ ਤੇ ਅਸੀਂ ਜਾਂਚ ਕਰਾਂਗੇ ਇਨਵੈਸਟੀਗੇਸ਼ਨ ਇਹਦੀ ਕਰਾਂਗੇ ਵੀ ਕੀ ਇਹਦੇ ਵਿੱਚ ਕੱਢਣ ਪਾਉਣ ਨੂੰ ਜੋ ਵੀ ਆ ਉਹ ਦੱਸਣਗੇ ਪਰ ਅਕਾਲੀ ਦਲ ਇਹ ਕਹਿ ਰਿਹਾ ਕਿ ਸਾਡੇ ਤੱਕ ਜਿਹੜੀ ਆ ਸਬਜੀ ਸਿੰਘ ਧਿੰਦਰ ਉਹਨਾਂ ਨੇ ਕਿਹਾ ਕਿ ਅੱਧਾ ਘੰਟਾ ਪਹਿਲਾਂ ਸਾਡੇ ਤੱਕ ਇਨਪੁਟ ਪਹੁੰਚ ਗਈ ਸੀ ਬੰਟੀ ਰਮਾਣਾ ਜਿਹੜੇ ਆ ਉਹਨਾਂ ਨੇ ਕਿਹਾ ਕਿ ਸਾਨੂੰ ਕੱਲ ਦੇ ਜਿਹੜੇ ਆਫੀਸਰ ਦੱਸ ਰਹੇ ਸੀਗੇ ਕਿ ਕੋਈ ਇਸ ਤਰੀਕੇ ਦੀ ਮਨਤਪਾਗੀ ਘਟਨਾ ਜਿਹੜੀ ਆ ਵਾਪਰ ਸਕਦੀ ਹੈ ਤੇ ਤੁਸੀਂ ਅਲਰਟ ਰਹੋ ਤੇ ਜਿਹੜੇ ਆਪਣੇ ਬਖ ਬਖ ਲੀਡਰਾਂ ਦੇ ਬਿਆਨ ਚਲੋ ਉਹ ਤਾਂ ਤਕਰੀਬਨ ਸਾਰਿਆਂ ਨੇ ਨਿੰਦਾ ਹੀ ਕੀਤੀ ਆ ਸੁਨੀਲ ਜਾਕਰ ਉਹਨਾਂ ਨੇ ਵੀ ਜਿਹੜਾ ਕਾਫੀ ਉਹਨਾਂ ਨੇ ਨਿੰਦਣਯੋਗ ਵਰਤਾਰਾ ਇਹਨੂੰ ਦੱਸਿਆ ਕਿ ਇਸ ਉਹਨਾਂ ਨੇ ਵੀ ਇਹ ਗੱਲ ਲੈ ਕੇ ਆਂਦੀ ਕਿ ਦਰਬਾਰ ਸਾਹਿਬ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਗੁਰੂ ਘਰ ਦੇ ਵਿੱਚ ਮੈਨੂੰ ਨਹੀਂ ਲੱਗਦਾ ਉਹਨਾਂ ਨੇ ਕਿਹਾ ਕਿ ਕੋਈ ਵੀ ਸਿੱਖ ਜਿਹੜਾ ਇਸ ਵਿਕੇ ਦੀ ਜਿਹੜੀ ਆ ਗਲਤ ਹਰਕਤ ਕਰਨ ਬਾਰੇ ਸੋਚ ਵੀ ਸਕਦਾ ਕੜੇ ਸ਼ਫਨਾ ਦੇ ਵਿੱਚ ਉਹਨਾਂ ਨੇ ਨਿੰਦਾ ਕੀਤੀ ਐ ਐਂਡ ਬਾਕੀ ਰਾਜਾ ਵੜਿੰਗਿਆ ਉਹਨਾਂ ਨੇ ਵੀ ਐਂਡ ਪ੍ਰੋਫੈਸਰ ਜੰਦੂ ਮਾਦਰਾ ਨੇ ਉਹਨਾਂ ਨੇ ਬినੰਦਾ ਕੀਤੀ ਉਹਨਾਂ ਨੇ ਕਹਿ ਕੇ ਸ਼ੁਕਰ ਹੈ ਕਿ ਕੋਈ ਵੀ ਜਿਹੜੀ ਆ ਬਹੁਤ ਜ਼ਿਆਦਾ ਮੰਤਭਾਗੀ ਘਟਨਾ ਨਹੀਂ ਵਾਪਰੀ ਕਿ ਸ਼ੁਕਰ ਹੈ ਕਿ ਜਾਨ ਜਿਹੜੀ ਆ ਬਚੀ ਉਹਨਾਂ ਦੀ ਸੁਖਬੀਰ ਸਿੰਘ ਬਾਦਲ ਦੀ ਐਂਡ ਪਵਿੱਤਰ ਸਥਾਨ ਤੇ ਉਹਨਾਂ ਨੇ ਕਿਹਾ ਕਿ ਸੇਵਾ ਕਰ ਰਹੇ ਸੀ ਬਾਕੀ ਜਿੰਨੇ ਵੀ ਇਹ ਆਗੂ ਨੇ ਚਾਹੇ ਕਾਂਗਰਸ ਦੇ ਨੇ ਚਾਹੇ ਭਾਜਪਾ ਦੇ ਨੇ ਚਾਹੇ ਅਕਾਲੀ ਦਲ ਦੇ ਨੇ ਇਹ ਨਾਲ ਦੀ ਨਾਲ ਜਿੱਥੇ ਇਸ ਵਰਤਾਰੇ ਨੂੰ ਕੰਡੈਮ ਕਰ ਰਹੇ ਨੇ ਨਾਲ ਦੀ ਨਾਲ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਸਵਾਲ ਵੀ ਖੜੇ ਕਰ ਰਹੇ ਨੇ ਕਿ ਕੇਸਵੀਕੇ ਦਾ ਜਿਹੜਾ ਪੰਜਾਬ ਦੇ ਅੰਦਰ ਕਾਨੂੰਨ ਵਿਵਸਥਾ ਦੀ ਜਿਹੜੀ ਸਥਿਤੀ ਬਣੀ ਹੋਈ ਆ ਉਹਨੂੰ ਲੈ ਕੇ ਬਹੁਤ ਸਾਰੇ ਜਿਹੜੇ ਆ ਸਵਾਲ ਵੀ ਖੜੇ ਕਰ ਰਹੇ ਨੇ ਜਿੰਨੇ ਵੀ ਆਪੋਜੀਸ਼ਨ ਦੇ ਆਗੂ ਨੇ ਤਿੰਨੇ ਹੀ ਪਾਰਟੀਆਂ ਦੇ ਤੇ ਇਹਦੇ ਜੇਕਰ ਆਪਾਂ ਵੇਖੀਏ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਹੁਣੀ ਆ ਜਿਹੜੇ ਆ ਸਿੰਘ ਸਾਹਿਬ ਨੇ ਸਾਬਕਾ ਸਿੰਘ ਸਾਹਿਬ ਕੱਲ ਤੱਕ ਸਾਭ ਤੋਂ ਤੇ ਹੁਣ ਜਿਹੜਾ ਦਮਦਮਾ ਸਾਹਿਬ ਦੇ ਜਥੇਦਾਰ ਨੇ ਉਹਨਾਂ ਨੇ ਕਿਹਾ ਕਿ ਹਦ ਮੰਦ ਭਾਗਾ ਤੇ ਦੁੱਖਦਾਈ ਹੈ ਸੋ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹਨਾਂ ਨੇ ਕਿਹਾ ਕਿ ਅੱਛਾ ਉਹਨਾਂ ਨੇ ਵੀ ਇਹ ਜਿਹੜੀ ਅਹਿਮ ਗੱਲ ਕਹੀ ਆ ਉਹਨਾਂ ਨੇ ਕਿਹਾ ਕਿ ਜਿਹੜਾ ਇਹ ਹਰਮੰਦਰ ਸਾਹਿਬ ਘੰਟਾ ਘੜ ਡਿਊਟੀ ਦੇ ਬਾਹਰ ਜਿੱਥੇ ਕੇ ਬੇ ਸੇਵਾ ਕੀਤੀ ਜਾ ਰਹੀ ਸੀਗੀ ਵੀ ਇਹ ਇੱਕ ਤਾਂ ਉਹਨਾਂ ਨੇ ਆਪੀਸਲੀ ਇਹਦੀ ਕਿਹਾ ਕਿ ਜਿੰਨੀ ਨਿੰਦਾ ਕੀਤੀ ਜਾਵੇ ਓਨੀ ਘੱਟ ਹੈ ਤੇ ਇਹਦੀ ਮੁਸਤੈਦੀ ਦੇ ਨਾਲ ਜਾਂਚ ਕਰਨੀ ਚਾਹੀਦੀ ਹੈ ਤੇ ਜੋ ਵੀ ਹੋਵੇ ਉਹ ਸਾਹਮਣੇ ਆਉਣਾ ਚਾਹੀਦਾ ਹੈ ਅੱਛਾ ਫੇਰ ਉਹਨਾਂ ਨੇ ਜਿਹੜੀ ਗੱਲ ਕਹੀ ਉਹਨਾਂ ਨੇ ਕਿਹਾ ਕਿ ਹਮਲਾ ਸੁਖਵੀਰ ਸਿੰਘ ਬਾਦਲ ਤੇ ਨਹੀਂ ਹੋਇਆ ਇਹ ਹਮਲਾ ਹੋਇਆ ਦਰਬਾਰ ਸਾਹਿਬ ਦੇ ਬਾਹਰ ਸੇਵਾਦਾਰ ਦੇ ਉੱਤੇ ਇੱਕ ਚੋਬਦਾਰ ਤੇ ਇੱਕ ਸੇਵਾਦਾਰ ਤੇ ਜਿਹੜਾ ਬਾਹਰ ਜਿਹੜਾ ਗੁਰੂ ਘਰ ਦੀ ਸੇਵਾ ਕਰ ਰਿਹਾ ਸੀ ਕਿ ਇਹ ਉਹਦੇ ਤੇ ਹਮਲਾ ਹੋਇਆ ਇਹ ਸੁਖਵੀਰ ਸਿੰਘ ਬਾਦਲ ਤੇ ਹਮਲਾ ਨਹੀਂ ਹੋਇਆ ਵੀ ਬਹੁਤ ਜ਼ਿਆਦਾ ਉਹਨਾਂ ਨੇ ਵੀ ਜਿਹੜਾ ਇਸ ਗੱਲ ਦੀ ਨਿੰਦਾ ਕੀਤੀ ਹੈ ਵਿੱਚ ਇਹਨਾਂ ਦਾ ਕਾਫੀ ਜਿਹੜਾ ਪੁਰਾਣਾ ਇਤਿਹਾਸ ਹੈ ਅੱਛਾ ਆਪਾਂ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਬਿਆਨ ਦਿੱਤਾ ਉਹਦੀ ਵੀ ਉਹਨਾਂ ਨੇ ਐਕਸ ਦੇ ਉੱਤੇ ਜਿਹੜਾ ਪੋਸਟ ਕੀਤਾ ਭਗਵੰਤ ਸਿੰਘ ਮਾਨ ਲਿਖਦੇ ਨੇ ਕਿ ਪੰਜਾਬ ਪੁਲਿਸ ਨੇ ਅੱਜ ਇੱਕ ਵੱਡੀ ਵਾਰਦਾਤ ਹੋਣ ਤੋਂ ਰੋਕਿਆ ਪੰਜਾਬ ਪੁਲਿਸ ਦੀ ਮਸਤੈਦੀ ਦਾ ਨਤੀਜਾ ਹੈ ਜੋ ਪੰਜਾਬ ਅਤੇ ਪੰਜਾਬੀਆਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ناکਾਮ ਹੋਈ ਹੈ ਪੁਲਿਸ ਨੇ ਆਪਣੀ ਮਸਤੈਦੀ ਨਾਲ ਮੌਕੇ ਤੇ ਹੀ ਹਮਲਾਵਰ ਨੂੰ ਗ੍ਰਿਫਤਾਰ ਕਰਕੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਮੈਂ ਪੁਲਿਸ ਦੀ ਮਸਤੈਦੀ ਦੀ ਸ਼ਲਾਘਾ ਕਰਦਾ ਹਾਂ ਸੁਪੀਰ ਬਾਦਲ ਜੀ ਤੇ ਹੋਏ ਹਮਲੇ ਦੀ ਮੈਂ ਸਖਤ ਨਿੰਦਾ ਕਰਦਾ ਮੈਂ ਪੁਲਿਸ ਦੇ ਮੈਂ ਪੁਲਿਸ ਨੂੰ ਸਖਤ ਨਿਰਦੇਸ਼ ਜਾਰੀ ਕੀਤੇ ਨੇ ਕਿ ਇਸ ਘਟਨਾ ਦੀ ਤੁਰੰਤ ਜਾਂਚ ਕਰਕੇ ਰਿਪੋਰਟ ਸੌਂਪਣ ਹੁਣ ਜੇਕਰ ਆਪਾਂ ਆਈਏ ਵੀ ਇਹ ਕੌਣ ਨੇ ਜਿਹੜੇ ਨਰੈਨ ਸਿੰਘ ਚੌੜਾ ਨੇ ਵੀ ਕੀ ਇਹਨਾਂ ਦਾ ਇਤਿਹਾਸ ਆ ਤੇ ਇਹ ਜਿਹੜਾ ਬਹੁਤ ਲੰਬਾ ਸਮਾਂ ਜੇਲ੍ਹ ਦੇ ਵਿੱਚ ਵੀ ਰਹੇ ਨੇ ਜੀ ਇਹਨਾਂ ਦੀ ਵਾਈਫ ਦੇ ਸਾਹਮਣੇ ਹੁਣ ਮੀਡੀਆ ਵਾਲੇ ਪਹੁੰਚ ਗਏ ਸਕੇ ਉਹਨਾਂ ਨੇ ਤਾਂ ਵਿਚਾਰਿਆਂ ਨੇ ਉਹਨਾਂ ਨੂੰ ਜਿਹੜਾ ਬਜ਼ੁਰਗ ਨੇ ਉਹਨਾਂ ਨੇ ਕਿਹਾ ਕਿ ਜੀ ਸਾਨੂੰ ਥੋੜੋ ਇਦਾਂ ਦੀ ਕੋਈ ਵੀ ਗੱਲ ਦਾ ਪਤਾ ਹੈ ਤੇ ਫਿਰ ਉਹਨਾਂ ਨੂੰ ਕਿਹਾ ਗਿਆ ਕਿ ਗਲਤ ਹੈ ਕਿ ਸਹੀ ਉਹਨਾਂ ਨੇ ਕਿਹਾ ਜੀ ਗਲਤ ਈ ਹੈ ਇਹਦੇ ਵਿੱਚ ਸਹੀ ਕਿਹੜੀ ਗੱਲ ਹੈ ਨਾ ਵੀ ਮੈਨੂੰ ਤਾਂ ਘਰੋਂ ਇਹ ਕਹਿ ਕੇ ਗਿਆ ਸੀ ਮੈਂ ਕਿਸੇ ਬਰਸੀ ਤੇ ਚੱਲਿਆਂ ਹਮੇਸ਼ਾ ਜਾਂਦੇ ਨੇ ਤੇ ਹੁਣ ਵੀ ਗਏ ਹੋਣਗੇ ਤੇ ਮੈਂ ਨਹੀਂ ਕੁਝ ਵੀ ਪੁੱਛਗਿੱਛ ਕੀਤੀ ਮੈਨੂੰ ਤਾਂ ਹੁਣੇ ਕਿਸੇ ਨੇ ਬਾਹਰੋਂ ਆ ਕੇ ਦੱਸਿਆ ਵੀ ਤੁਸੀਂ ਕੋਈ ਘਟਨਾ ਸੁਣੀ ਹੈ ਤੇ ਮੈਂ ਕਹਾ ਨਹੀਂ ਤਾਂ ਫਿਰ ਮੈਨੂੰ ਪਤਾ ਲੱਗਾ ਇੱਥੇ ਬੀਬੀਸੀ ਪੰਜਾਬੀ ਨੇ ਵੀ ਰਿਪੋਰਟ ਕੀਤਾ ਇਹਨਾਂ ਦੇ ਬਾਬਤ ਕਿ 4 April 1956 ਨੂੰ ਜਨਮੇ ਨੇ ਇਹ ਇਹਨਾਂ ਦਾ ਸਬੰਧ ਜਿਹੜਾ ਡੇਰਾ ਬਾਬਾ ਨਾਨਕ ਦਾ ਜਿਹੜਾ ਪਿੰਡ ਆ ਚੌੜਾ ਉੱਥੇ ਤਾਂ ਹੀ ਇਹਨਾਂ ਨੂੰ ਨਰਿੰਦਰ ਸਿੰਘ ਚੌੜਾ ਕਿਹਾ ਜਾਂਦਾ ਦੋ ਇਹਨਾਂ ਦੇ ਬੇਟੇ ਨੇ ਦੋਨੇ ਜਿਹੜੇ ਆ ਵਕੀਲ ਨੇ ਤੇ ਇਹ ਇਹਨਾਂ ਦੇ ਵੱਲੋਂ ਨਰੈਣ ਸਿੰਘ ਚੌੜਾ ਦੇ ਵੱਲੋਂ ਖਾਲਸਤਾਨ ਬ੍ਰੁੱਧ ਸਾਜਸ਼ਿਕ ਕਿਤਾਬ ਵੀ ਲਿਖੀ ਗਈ ਹੈ ਐਂਡ ਜਿਹੜੀ ਕਿਤਾਬ ਆ ਉਹਦੇ ਵਿੱਚ ਜਿਹੜੀ ਇਹਨਾਂ ਨੇ ਆਪਣੇ ਬਾਰੇ ਨਿੱਜੀ ਜਾਣਕਾਰੀ ਦਿੱਤੀ ਆ ਉਹਦੇ ਅਨੁਸਾਰ ਇਹ ਸ਼ਹੀਦ ਸਿੰਘ ਮਿਸ਼ਨਰੀ ਕਾਲਜ ਅੰਮ੍ਰਿਤਸਰ ਤੋਂ ਮਿਸ਼ਨਰੀ ਪਾਸ ਕਰ ਕਰਕੇ ਗੁਰਬਾਣੀ ਦੀ ਕਥਾ ਤੇ ਲੈਕਚਰ ਕਰਨ ਦੀ ਸਿੱਖਿਆ ਇਹਨਾਂ ਨੇ ਹਾਸਲ ਕੀਤੀ ਹੋਈ ਹੈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਗਿਆਨ ਅਤੇ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ ਖੇਤੀਬਾੜੀ ਸਿੱਖਿਆ ਦੇ ਵਿੱਚ ਡਿਪਲੋਮਾ ਹਾਸਲ ਕੀਤਾ ਇਸ ਤੋਂ ਇਲਾਵਾ ਉਹਨਾਂ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਰਾਜਨੀਤੀ ਸ਼ਾਸਤਰ ਵਿੱਚ ਅਤੇ ਪੰਜਾਬੀ ਵਿੱਚ ਐਮਏ ਦੀਆਂ ਦੋ ਡਿਗਰੀਆਂ ਲਈਆਂ ਨੇ ਸੋ ਇਹ ਬਾਕੀ ਇਹਨਾਂ ਦਾ ਜਿਹੜਾ ਕਿਤਾਬ ਵਿੱਚ ਜਿਹੜੀ ਉਹਨਾਂ ਨੇ ਆਪਣੀ ਜਾਣਕਾਰੀ ਦਿੱਤੀ ਆ ਉਹਦੇ ਮੁਤਾਬਕ ਉਹਨਾਂ ਦਾ ਮੁੱਖ ਜਿਹੜਾ ਕਿਤਾ ਆ ਉਹ ਹੈਗਾ ਖੇਤੀਬਾੜੀ ਸੋ ਇਹ ਉਹਨਾਂ ਦੇ ਨਾਲ ਕਹਿ ਲਓ ਕਿ ਜਿੰਨੀ ਵੀ ਉਹਨਾਂ ਦੀ ਪਰਸਨਲ ਜਾਣਕਾਰੀ ਆ ਐਂਡ ਸੀਨੀਅਰ ਪੱਤਰਕਾਰ ਕਰਮਜੀਤ ਸਿੰਘ ਦੇ ਮੁਤਾਬਕ ਨਰੈਣ ਸਿੰਘ ਚੋੜਾ ਦਾ ਸਬੰਧ ਜਿਹੜਾ ਕਾਲ ਫੈਡਰੇਸ਼ਨ ਗਰੁੱਪ ਦੇ ਨਾਲ ਹੈ ਉਹ ਪਹਿਲਾਂ ਉਸ ਦੇ ਕਾਰਜਕਾਰੀ ਕਨਵੀਨਰ ਰਹੇ ਸਨ ਅਤੇ ਫਿਰ ਕਨਵੀਨਰ ਨਿਯੁਕਤ ਹੋਏ ਨਰੈਣ ਸਿੰਘ ਚੋੜਾ ਕੁਝ ਸਾਲਾਂ ਤੱਕ ਸ਼੍ਰੋਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਪ੍ਰਚਾਰਕ ਵੀ ਰਹੇ ਨੇ ਸੋ ਇਹ ਪਹਿਲਾਂ ਪ੍ਰਚਾਰਕ ਵੀ ਰਹੇ ਨੇ ਐਸਜੀਪੀਸੀ ਵੱਲੋਂ ਤੇ ਬੁੜੈਲ ਜੇਲ ਜਿਹੜਾ ਬੁੜੈਲ ਜੇਲ ਬ੍ਰੇਕਆਉਟ ਹੋਇਆ ਸੀਗਾ ਜਿਹਦੇ ਵਿੱਚ ਆਪਣੇ ਜਗਤਾਰ ਸਿੰਘ ਹਵਾਰਾ ਪਰਮਜੀਤ ਸਿੰਘ ਪਿਹੋਰਾ ਜਗਤਾਰ ਸਿੰਘ ਤਾਰਾ ਤੇ ਇੱਕ ਹੋਰ ਕੇਸ ਦਾ ਕੈਦੀ ਦੇਵੀ ਸਿੰਘ ਫਰਾਰ ਹੋ ਗਏ ਸੀਗੇ ਇਹਦੇ ਵਿੱਚ ਵੀ ਨਰੈਣ ਸਿੰਘ ਚੌੜਾ ਦੀ ਸ਼ਮੂਰੀਅਤ ਰਹੀ ਹੈ ਕਿਤਾਬ ਦੇ ਵਿੱਚ ਜਿਹੜੀ ਇਹਨਾਂ ਨੇ ਜਾਣਕਾਰੀ ਦਿੱਤੀ ਸੀਗੀ ਉਹਦੇ ਮੁਤਾਬਕ ਇਹ ਸੈਪਟੰਬਰ 1995 ਤੋਂ ਲੈ ਕੇ ਜੁਲਾਈ 1997 ਤੱਕ ਜਨਵਰੀ 2004 ਤੋਂ ਲੈ ਕੇ April 2005 ਤੱਕ ਫ फेब्रुवारी 2013 ਤੋਂ ਲੈ ਕੇ August 2018 ਤੱਕ ਅੰਮ੍ਰਿਤਸਰ ਜਲੰਧਰ ਨਾਭਾ ਅਤੇ ਚੰਡੀਗੜ੍ਹ ਦੀਆਂ ਜਿਹੜਾ ਜ਼ਿਆਦਾਤਰ ਸੁਰੱਖਿਆ ਜੇਲ੍ਹਾਂ ਦੇ ਵਿੱਚ ਵੱਖ-ਵੱਖ ਕੇਸਾਂ ਤਹਿਤ ਬੰਦ ਵੀ ਰਹੇ ਨੇ ਸੋ ਇਹ ਕਈ ਵਾਰ ਜਿਹੜਾ 95 ਤੋਂ ਲੈ ਕੇ 97 ਤੱਕ 4 ਤੋਂ ਲੈ ਕੇ 5 ਤੱਕ 13 ਤੋਂ ਲੈ ਕੇ 18 ਤੱਕ ਜਿਹੜਾ ਇਹ ਜੇਲ੍ਹਾਂ ਦੇ ਵਿੱਚ ਰਹਿ ਚੁੱਕੇ ਨੇ ਸੋ ਆਬਵੀਅਸਲੀ ਜਿਹੜਾ ਖੜਕੂ ਸੰਘਰਸ਼ ਦੇ ਨਾਲ ਜਥੇਬੰਦੀਆਂ ਦੇ ਨਾਲ ਇਹਨਾਂ ਦਾ ਸਬੰਧ ਹੈ ਹੁਣ ਮੋਸਟਲੀ ਦਲ ਖਾਲਸਾ ਦੀ ਲੀਡਰਸ਼ਿਪ ਦੇ ਨਾਲ ਸਾਨੂੰ ਬਹੁਤ ਵਾਰ ਇਹ ਨਜ਼ਰ ਆਉਂਦੇ ਨੇ ਪ੍ਰੈਸ ਕਾਨਫਰੰਸ ਵਗੈਰਾ ਵੀ ਇਹਨਾਂ ਦੇ ਵੱਲੋਂ ਕੀਤੀ ਜਾਂ ਸੋ ਬਾਕੀ ਹੋਰ ਬਹੁਤ ਸਾਰੀਆਂ ਜਿੰਨੀਆਂ ਵੀ ਅਪਡੇਟਸ ਹੁੰਦੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ ਸਤਿ ਸ੍ਰੀ ਅਕਾਲ